ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਨਵੀਂ ਮਾਤਰਾ, ਉਹਦਾ ਨਾਮ ਕੀ ਆ? ਸਿਹਾਰੀ। ਹਾਂਜੀ, ਸਿਹਾਰੀ ਇੱਦਾਂ ਪਾਈ ਜਾਂਦੀ ਆ, ਠੀਕ ਆ। ਅੱਖਰ ਦੇ ਖੱਬੇ ਪਾਸੇ ਪਾਈ ਜਾਂਦੀ ਹੈ ਇਹ, ਤੇ ਇਹਦੀ ਆਵਾਜ਼ ਕੀ ਆ? ਏ, ਠੀਕ ਆ। ਇਹਦੀ ਆਵਾਜ਼ ਕੀ ਆ? ਏ। ਜਿਵੇਂ ਆਪਾਂ ਬੋਲੀਏ ਸੱਸੇ ਨੂੰ ਸਿਹਾਰੀ ਸੇ, ਹਾਹੇ ਨੂੰ ਸਿਹਾਰੀ ਹੇ, ਕੱਕੇ ਨੂੰ ਸਿਹਾਰੀ ਕੇ, ਖੱਖੇ ਨੂੰ ਸਿਹਾਰੀ ਖੇ, ਗੱਗੇ ਨੂੰ ਸਿਹਾਰੀ ਗੇ, ਘੱਗੇ ਨੂੰ ਸਿਹਾਰੀ ਘੇ, ਠੀਕ ਆ। ਤਾਂ ਆਪਾਂ ਹੁਣ ਸਿਹਾਰੀ ਮਾਤਰਾ ਵਾਲੇ ਸ਼ਬਦ ਲਿਖਦੇ ਹਾਂ। ਪਹਿਲਾ ਸ਼ਬਦ ਆਪਾਂ ਲਿਖਾਂਗੇ ਦਿਨ। ਦਿਨ ਆਪਾਂ ਕਿਸ ਤਰ੍ਹਾਂ ਲਿਖਾਂਗੇ? ਪਹਿਲਾਂ ਆਪਾਂ ਦੱਦਾ ਅੱਖਰ ਲਿਖਾਂਗੇ, ਠੀਕ ਆ। ਫਿਰ ਆਪਾਂ ਇਹਦੇ ਖੱਬੇ ਪਾਸੇ ਇਸ ਤਰ੍ਹਾਂ ਸਿਹਾਰੀ ਪਾਉਣੀ ਆ ਤੇ ਇਹਨੂੰ ਇਹਦੇ ਨਾਲ ਇਸ ਲਾਈਨ ਦੇ ਨਾਲ ਜੋੜਨਾ ਨਹੀਂ, ਠੀਕ ਹੈ। ਦੱਦੇ ਸਿਹਾਰੀ ਦੇ ਨੰਨਾ ਨ, ਕੀ ਬਣ ਗਿਆ? ਦਿਨ। ਇਹਨੂੰ ਈ ਨਹੀਂ ਬੋਲਣਾ, ਠੀਕ ਆ। ਸਿਹਾਰੀ ਨੂੰ ਈ ਨਹੀਂ ਬੋਲਣਾ, ਈ ਬਿਹਾਰੀ ਦੀ ਆਵਾਜ਼ ਹੁੰਦੀ ਆ, ਜਿਹੜੀ ਅੱਖਰ ਦੇ ਸੱਜੇ ਪਾਸੇ ਪੈਂਦੀ ਆ, ਉਹ ਹੁੰਦੀ ਆ ਬਿਹਾਰੀ, ਉਹਦੀ ਆਵਾਜ਼ ਹੁੰਦੀ ਈ। ਇਹਦੀ ਆਵਾਜ਼ ਕੀ ਆ? ਏ। ਦੱਦੇ ਸਿਹਾਰੀ ਦੇ ਨੰਨਾ ਨ, ਦਿਨ। ਅਗਲਾ ਸ਼ਬਦ ਆਪਾਂ ਲਿਖਾਂਗੇ ਤਿਲ। ਤਿਲ ਕੀ ਹੁੰਦੇ ਨੇ? ਖਾਣ ਵਾਲੇ ਤਿਲ ਹੁੰਦੇ ਨੇ, ਠੀਕ ਹੈ। ਤੱਤੇ ਨੂੰ ਸਿਹਾਰੀ ਤੇ ਲੱਲਾ ਲ, ਤਿਲ। ਹਾਂਜੀ ਬੱਚਿਓ, ਇੱਕ ਤਿਲ ਖਾਣ ਵਾਲੇ ਹੁੰਦੇ ਨੇ, ਦੂਜਾ ਜਿਹੜਾ ਹੁੰਦਾ ਤਿੰਨ, ਉਹਨੂੰ ਤਿੰਨ ਬੋਲਦੇ ਆ। ਤਿੰਨ ਹੁੰਦਾ ਜਿਹੜਾ ਆਪਣੀ ਬੋਡੀ ਤੇ ਆਪਣੀ ਸਕਿਨ ਤੇ ਕਿਤੇ ਨਾ ਕਿਤੇ ਬਲੈਕ ਜਿਹਾ ਬਣਿਆ ਹੁੰਦਾ ਨਾ ਦਾਣਾ ਜਿਹਾ, ਉਹਨੂੰ ਤਿੰਨ ਕਹਿੰਦੇ ਆ। ਪਰ ਇਹ ਆਪਾਂ ਕੀ ਆ, ਤਿਲ ਜਿਹੜੇ ਆਪਾਂ ਖਾਂਦੇ ਆ, ਉਹ ਵਾਲੇ ਤਿਲ ਆ। ਅਗਲਾ ਆਪਾਂ ਲਿਖਾਂਗੇ ਸ਼ਬਦ ਸਿਰ। ਹਾਂਜੀ, ਸਿਰ ਲਿਖਣ ਲਈ ਆਪਾਂ ਲਿਖਾਂਗੇ ਸੱਸਾ, ਫਿਰ ਸੱਸੇ ਨੂੰ ਭਿਆਵਾਂਗੇ ਸਿਹਾਰੀ, ਇਹਦੀ ਆਵਾਜ਼ ਕੀ ਬਣ ਗਈ? ਸੇ। ਰਾਰਾ ਰ, ਕੀ ਬਣ ਗਿਆ? ਸਿਰ। ਏ, ਠੀਕ ਆ। ਚੋ ਸਿਰ ਕੀ ਹੁੰਦਾ? ਆਪਣੀ ਸਰੀਰ ਦਾ ਇੱਕ ਹਿੱਸਾ, ਇੱਕ ਬਾਡੀ ਦਾ ਪਾਰਟ ਹੈ, ਠੀਕ ਹੈ। ਤੇ ਅੱਗੇ ਆਪਾਂ ਲਿਖਦੇ ਹਾਂ ਲਿਖ। ਲੱਲੇ ਨੂੰ ਸਿਹਾਰੀ ਲੇ। ਹੁਣ ਦੇਖੋ ਮੈਮ ਨਾਲ ਨਾਲ ਕੀ ਆ, ਸਾਊਂਡ ਵੀ ਦੇ ਰਹੇ ਆ ਤੁਹਾਨੂੰ, ਕਿੱਦਾਂ ਤੁਸੀਂ ਇਹਨੂੰ ਬੋਲਣਾ। ਲੱਲੇ ਸਿਹਾਰੀ ਲੇ, ਖੱਖਾ ਖ, ਕੀ ਬਣ ਗਿਆ? ਲਿਖ। ਜਿਵੇਂ ਹੁਣ ਤੁਹਾਨੂੰ ਮੈਮ ਲਿਖ ਕੇ ਵਿਖਾ ਰਹੇ ਆ, ਇਸ ਤਰ੍ਹਾਂ ਇਹ ਕੀ ਆ? ਲਿਖ। ਹਾਂਜੀ ਬੱਚੋ, ਇੱਕ ਨੰਬਰ ਤੇ ਆਪਾਂ ਲਿਖਿਆ ਸੀ ਦਿਨ, ਹੁਣ ਆਪਾਂ ਲਿਖਦੇ ਹਾਂ ਦਿਲ। ਦਿਲ ਕੀ ਹੁੰਦਾ? ਜਿਹੜਾ ਆਪਣੇ ਅੰਦਰ ਧੜਕਦਾ, ਠੀਕ ਆ, ਜਿਹਦੇ ਬਿਨਾਂ ਆਪਾਂ ਇੱਕ ਮਿੰਟ ਵੀ ਜੀਂਦੇ ਨਹੀਂ ਰਹਿ ਸਕਦੇ।
ਦੱਦੇ ਸਿਹਾਰੀ ਦੇ, ਲੱਲਾ ਲ, ਦਿਲ। ਅਗਲਾ ਸ਼ਬਦ ਆਪਾਂ ਲਿਖਾਂਗੇ ਗਿਣ। ਗਿਣਨਾ ਮਤਲਬ ਪੈਸੇ ਗਿਣਨਾ ਜਾਂ ਕਾਊਂਟਿੰਗ ਕਰਨੀ, ਜਦੋਂ ਆਪਾਂ ਗਿਣਤੀ ਕਰਦੇ ਹਾਂ ਹਨਾ, ਉਹਨੂੰ ਕਹਿੰਦੇ ਆ ਗਿਣ। ਗੱਗੇ ਨੂੰ ਸਿਹਾਰੀ ਖੇ, ਣਾਣਾ ਣ, ਗਿਣ। ਸਿਹਾਰੀ ਹਮੇਸ਼ਾ ਇੱਧਰ ਪਊਗੀ, ਠੀਕ ਆ, ਖੱਬੇ ਪਾਸੇ ਅੱਖਰ ਦੇ, ਤੇ ਇਹ ਅੱਖਰ ਦੇ ਇੱਥੇ ਜਿਹੜੀ ਆਹ ਲਾਈਨ ਆ ਇਹਦੇ ਨਾਲ ਜੋੜਨੀ ਵੀ ਨਹੀਂ, ਠੀਕ ਹੈ। ਹਾਂਜੀ ਬੱਚਿਓ, ਛੇ ਸ਼ਬਦ ਆਪਾਂ ਲਿਖ ਲਏ, ਹੁਣ ਆਪਾਂ ਸੱਤਵਾਂ ਸ਼ਬਦ ਲਿਖਦੇ ਹਾਂ। ਹਾਂਜੀ, ਅਗਲਾ ਸ਼ਬਦ ਆਪਾਂ ਲਿਖਦੇ ਹਾਂ ਪਿਤਾ। ਪੱਪੇ ਨੂੰ ਸਿਹਾਰੀ ਪੇ, ਤੱਤੇ ਨੂੰ ਕੰਨਾ ਤਾ, ਪਿਤਾ। ਪਿਤਾ ਕਿਹਨੂੰ ਕਹਿੰਦੇ? ਪਾਪਾ ਨੂੰ, ਠੀਕ ਹੈ। ਪੰਜਾਬੀ 'ਚ ਪਾਪਾ ਨੂੰ ਪਿਤਾ ਕਹਿੰਦੇ ਆ। ਅੱਗੇ ਆਪਾਂ ਲਿਖਦੇ ਹਾਂ ਬਿੱਲ। ਬੱਬੇ ਨੂੰ ਸਿਹਾਰੀ, ਬੱਬੇ ਨੂੰ ਸਿਹਾਰੀ ਬੇ, ਲੱਲਾ ਲ, ਬਿੱਲ। ਇਹ ਬਿੱਲ ਬਣ ਗਿਆ ਬੱਚਿਓ। ਇੱਕ ਅੱਧਕ ਹੈ, ਇਹਨੂੰ ਲਗਾਖਰ ਕਹਿੰਦੇ ਆ, ਉਹ ਇੱਥੇ ਆਪਾਂ ਲਾਵਾਂਗੇ, ਅੱਗੇ ਕਰਾਵਾਂਗੇ ਤੁਹਾਨੂੰ। ਇਹ ਸਿਰਫ ਇੱਕ ਸ਼ਬਦ ਲਿਖਣ ਵਾਸਤੇ ਆਪਾਂ ਇਹ ਇੱਥੇ ਲਾਉਣਾ ਸੀਗਾ, ਤਾਂ ਕਰਕੇ ਮਤਲਬ ਬਿੱਲ ਦੇ ਵਿੱਚ ਇਹ ਲੱਗਦਾ ਤਾਂ ਲਾਇਆ, ਠੀਕ ਹੈ। ਬਿੱਲ, ਬਿੱਲ ਕੀ ਹੁੰਦਾ? ਜਿਹੜਾ ਆਪਾਂ ਨੂੰ ਬਿਜਲੀ ਦਾ ਬਿੱਲ ਆਉਂਦਾ ਹਨਾ, ਠੀਕ ਹੈ, ਉਹਨੂੰ ਬਿੱਲ ਕਹਿੰਦੇ ਆ। ਪਾਣੀ ਦਾ ਵੀ ਆਉਂਦਾ ਬਿੱਲ ਹਨਾ, ਜਿਵੇਂ ਤੁਸੀਂ ਕੋਈ ਸੌਦਾ ਪੱਤਾ ਲੈ ਕੇ ਆਉਂਦੇ ਹੋ ਹਨਾ, ਤਾਂ ਤੁਸੀਂ ਉੱਥੇ ਵੀ ਬਿੱਲ ਪੇ ਕਰਦੇ ਹੋ, ਪੈਸੇ ਦੇ ਕੇ ਆਉਂਦੇ ਹੋ, ਤੁਹਾਨੂੰ ਉਹ ਬਿੱਲ ਦਿੰਦੇ ਆ ਕਿ ਤੁਹਾਡਾ ਇੰਨੇ ਦਾ ਸਮਾਨ ਹੋ ਗਿਆ ਹਨਾ, ਉਹਨੂੰ ਬਿੱਲ ਕਹਿੰਦੇ ਆ। ਹਾਂਜੀ ਬੱਚਿਓ, ਸਿਹਾਰੀ ਮਾਤਰਾ ਦੋ ਅੱਖਰਾਂ ਵਾਲੇ ਸ਼ਬਦ ਆਪਾਂ ਲਿਖ ਲਏ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਇੱਕ ਵਾਰੀ ਫੇਰ ਪੜ੍ਹਦੇ ਹਾਂ। ਦੱਦੇ ਨੂੰ ਸਿਹਾਰੀ ਦੇ, ਨੰਨਾ ਨ, ਦਿਨ। ਤੱਤੇ ਨੂੰ ਸਿਹਾਰੀ ਤੇ, ਲੱਲਾ ਲ, ਤਿਲ। ਸੱਸੇ ਨੂੰ ਸਿਹਾਰੀ ਸੇ, ਰਾਰਾ ਰ, ਸਿਰ। ਲੱਲੇ ਸਿਹਾਰੀ ਲੇ, ਖੱਖਾ ਖ, ਲਿਖ। ਦੱਦੇ ਸਿਹਾਰੀ ਦੇ, ਲੱਲਾ ਲ, ਦਿਲ। ਗੱਗੇ ਸਿਹਾਰੀ ਗੇ, ਨਾਣਾ ਣ, ਗਿਣ। ਪੱਪੇ ਸਿਹਾਰੀ ਪੇ, ਤੱਤੇ ਕੰਨਾ ਤਾ, ਪਿਤਾ। ਬੱਬੇ ਸਿਹਾਰੀ ਉੱਪਰ ਅੱਧਕ ਬੇ, ਲੱਲਾ ਲ, ਬਿੱਲ। ਹੁਣ ਤੁਸੀਂ ਇਹਨਾਂ ਸ਼ਬਦਾਂ ਨੂੰ ਇੱਕ ਵਾਰੀ ਆਪ ਵੀ ਪੜ੍ਹ ਕੇ ਵੇਖਣ ਦੀ ਕੋਸ਼ਿਸ਼ ਕਰਨੀ ਆ ਤੇ ਇਹਨਾਂ ਨੂੰ ਆਪਣੀ ਕਾਪੀ ਵਿੱਚ ਲਿਖਣਾ, ਫਿਰ ਇਹਨਾਂ ਦੀ ਪ੍ਰੈਕਟਿਸ ਕਰਨੀ ਆ, ਤਾਂ ਕਿ ਤੁਹਾਨੂੰ ਸਿਹਾਰੀ ਮਾਤਰਾ ਵਾਲੇ ਸ਼ਬਦ ਯਾਦ ਹੋ ਜਾਣ ਤੇ ਤੁਹਾਨੂੰ ਇਹ ਵੀ ਪੱਕਾ ਹੋ ਜਾਏ ਕਿ ਜਿਹੜੀ ਸਿਹਾਰੀ ਮਾਤਰਾ ਹੈ ਉਹ ਅੱਖਰ ਦੇ ਖੱਬੇ ਪਾਸੇ ਲੱਗਦੀ ਆ, ਠੀਕ ਆ। ਤੇ ਇਸ ਤਰ੍ਹਾਂ ਤੁਸੀਂ ਇਹਦੀ ਆਵਾਜ਼ ਵੀ ਸੁਣਨੀ ਆ, ਸਮਝਣੀ ਆ ਕਿ ਇਸ ਨੂੰ ਕਿਸ ਤਰ੍ਹਾਂ ਬੋਲਣਾ। ਤੇ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਬੱਚਿਓ ਸਿਹਾਰੀ ਮਾਤਰਾ ਤਿੰਨ ਅੱਖਰੀ ਸ਼ਬਦਾਂ ਨਾਲ, ਠੀਕ ਹੈ? ਉਦੋਂ ਤੱਕ ਆਪਣਾ ਧਿਆਨ ਰੱਖਿਓ। Okay, bye bye.